ਹਾਂਜੀ, ਇਹ ਆਪਾਂ ਨਾ ਦੋ ਕਿਲੋ ਆਪਣਾ ਮੋਟਾ ਵੇਸਣ ਆਪਾਂ ਪਿੰਨੀਆਂ ਬਣਾਉਣ ਲੱਗੇ ਆ ਅਲਸੀ ਵਾਲੀਆਂ ਤੇ ਖੋਏ ਵਾਲੀਆਂ। ਇਹ ਆਪਣਾ ਦੋ ਕਿਲੋ ਵੇਸਣ ਹੈ ਤੇ ਸਵਾ ਕਿਲੋ ਘਿਓ ਦੇ ਵਿੱਚ ਆਪਾਂ ਭੁੰਨਦੇ ਪਏ ਹਾਂ। ਜ਼ਿਆਦਾ ਤਾਂ ਨਹੀਂ ਪਾਉਣੇ, ਘਿਓ ਤਾਂ ਬਰਾਬਰ ਦਾ ਪੈ ਜਾਂਦਾ ਦੋ ਕਿਲੋ ਵੇਸਣ 'ਚ ਦੋ ਕਿਲੋ। ਤੇ ਪਰ ਆਪਾਂ ਖੋਇਆ ਪਾਉਣਾ। ਇੱਧਰ ਆਪਣਾ ਖੋਇਆ ਆਪਾਂ ਤਿਆਰ ਕਰਕੇ ਰੱਖਿਆ, ਇਹ ਵੀ ਆਪਣੇ ਘਰ ਦਾ ਖੋਇਆ ਹੈ। ਤੇ ਆਪਾਂ ਪਹਿਲਾਂ ਮਾਰ ਕੇ ਫਰਿੱਜ ਵਿੱਚ ਲਾ ਲਿਆ ਸੀ ਤੇ ਹੁਣ ਆਪਾਂ ਗਰਮ ਕਰ ਲਿਆ, ਇੰਨਾ ਕੁ ਪਤਲਾ ਰੱਖਣਾ ਹੈਗਾ। ਇੱਧਰ ਆ ਸੁੱਕੀ ਜਿਹੜੀ ਹੈ ਭੁੰਨ ਕੇ ਤਾਂ ਅਲਸੀ ਜਿਹੜੀ ਆਪਾਂ ਬਰੀਕ ਪੀਸ ਲਈਏ। ਤੇ ਬਾਕੀ ਡਰਾਈ ਫਰੂਟ ਤੁਹਾਡੀ ਮਰਜ਼ੀ ਹੈ, ਜਿੰਨੇ ਮਰਜ਼ੀ ਪਾ ਸਕਦੇ ਹੋ। ਕਾਜੂ, ਬਦਾਮ ਤੇ ਬਰਾਦਾ ਆ ਨਾਰੀਅਲ ਦਾ, ਸਾਰਾ ਕੁਛ ਆਪਣਾ ਜਿੰਨਾ ਵੀ ਪਾਉਣਾ ਚਾਹੁੰਦੇ ਹੋ ਤੁਸੀਂ। ਤੇ ਇਹ ਆਪਾਂ ਜਿਹੜਾ ਰੱਖ ਲਿਆ, ਇਹ ਵੀ ਭੁੱਜੀ ਹੋਈ ਹੈ, ਇਹ ਆਪਾਂ ਗਰਮ ਕਰ ਲਿਆ। ਇਹ ਆਪਾਂ ਕੱਟ ਕੇ ਉਹਦੇ ਵਿੱਚ ਭੁੰਨਣਾ ਗਾ ਮੋਟਾ ਵੇਸਣ। ਇਹਨੂੰ ਭੁੰਨ ਕੇ ਵੀ ਬਿਲਕੁਲ ਨਾ ਆਪਾਂ ਲਾਲ ਕਰ ਲੈਣਾ ਗਾ। ਇਹ ਵੀ ਆਪਣਾ ਭੁੱਜਣਾ ਹੁਣ ਸਟਾਰਟ ਹੋ ਗਿਆ, ਥੋੜਾ ਫਿੱਕਾ ਪੈ ਗਿਆ। ਲਓ ਜੀ ਦੇਖੋ, ਵੇਸਣ ਜਿਹੜਾ ਆਪਣਾ ਭੁੱਜ ਕੇ ਨਾ ਬਰਾਊਨ ਹੋ ਗਿਆ। ਇਹ ਤੇ ਥੋੜਾ ਜਿਹਾ ਔਖਾ ਤਾਂ ਭੁੱਜਦਾ ਕਿਉਂਕਿ ਘਿਓ ਘੱਟ ਹੁੰਦਾ, ਪਰ ਭੁੱਜ ਜਾਂਦਾ। ਦੇਖੋ ਬਹੁਤ ਵਧੀਆ ਹੋ ਗਿਆ ਆਪਣਾ ਸਾਰਾ ਆਪਣਾ ਵੇਸਣ, ਕਿਉਂਕਿ ਇਹ ਘਿਓ ਛੱਡਦਾ ਨਹੀਂ ਗਾ, ਬਸ ਭੁੱਜਦਾ ਹੀ ਹੈ। ਘਿਓ ਤਾਂ ਛੱਡੇ ਜੇ ਇਹ 'ਚ ਘਿਓ ਬਰਾਬਰ ਦਾ ਹੋਵੇ। ਤੇ ਘਿਓ ਆਪਾਂ ਇੱਕ ਕਿਲੋ ਹੀ ਪਾਉਣਾ, ਇੱਕ ਕਿਲੋ ਤੋਂ ਨਾ ਥੋੜਾ ਬਹੁਤਾ ਕੜਛੀ ਕੁੜਛੀ ਤੇ ਹੋ ਜਾਂਦਾ। ਬਿਲਕੁਲ ਭੁੱਜ ਗਿਆ ਆਪਣਾ ਵੇਸਣ ਹੈ ਜਿਹੜਾ ਫੁੱਲ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਡਰਾਈ ਫਰੂਟ ਸਾਰੇ, ਕਸਕਾਸ ਹੈ ਇਹਦੇ ਵਿੱਚ, ਸੌਂਫ, ਜਵੈਣ, ਕਾਜੂ, ਬਦਾਮ, ਖੋਪੇ ਦਾ ਬਰਾਦਾ ਤੇ ਕਿਸ਼ਮਿਸ਼, ਸਾਰਾ ਕੁਛ ਹੈ ਇਹਦੇ ਵਿੱਚ। ਮਿੱਠਾ ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ, ਆਪਾਂ ਸ਼ੱਕਰ ਪਾਵਾਂਗੇ। ਵਿੱਚ ਇਹਦੇ ਅਲਸੀ ਰਲਾ ਲੈਣੀ ਹੈ। ਅਲਸੀ ਇਸ ਤਰ੍ਹਾਂ ਸੁੱਕੀ ਭੁੰਨ ਕੇ ਨਾ ਤੇ ਉਹਨੂੰ ਫਿਰ ਆਪਾਂ ਬਰੀਕ ਪੀਹ ਲੈਣਾ ਗਾ।
ਹੁਣ ਆਪਾਂ ਸ਼ੱਕਰ ਪਾਵਾਂਗੇ। ਸ਼ੱਕਰ ਪਾ ਕੇ ਨਾ ਮਿਕਸ ਕਰਕੇ ਫਿਰ ਉੱਤੋਂ ਦੀ ਆਪਾਂ ਖੋਇਆ ਪਾਵਾਂਗੇ। ਆਪਣਾ ਖੋਇਆ ਵਿੱਚ ਇਹ ਗਰਮ ਸਮਾਨ ਦੇ ਸਾਰਾ ਰਲ ਜੂਗਾ, ਪਿੰਨੀਆਂ ਜਿਹੜੀਆਂ ਫਿਰ ਵਧੀਆ ਵੱਟੀਆਂ ਜਾਂਦੀਆਂ ਨੇ। ਖੋਇਆ ਪਾ ਕੇ ਟੇਸਟ ਵਧੀਆ ਹੁੰਦਾ ਅਲਸੀ ਦੀਆਂ ਪਿੰਨੀਆਂ ਦਾ। ਹੁਣ ਆਪਾਂ ਇਹ ਆਪਣੀ ਸ਼ੱਕਰ ਹੈ, ਸ਼ੱਕਰ ਲਓ ਜੀ, ਇਹ ਆਪਣੀ ਸ਼ੱਕਰ ਹੈ। ਸ਼ੱਕਰ ਤੁਸੀਂ ਡੇਢ ਕਿਲੋ ਪਾ ਸਕਦੇ ਹੋ ਘੱਟ ਮਿੱਠਾ ਖਾਂਦੇ ਹੋ, ਤੇ ਵੱਧ ਖਾਂਦੇ ਹੋ ਤੁਸੀਂ ਤਾਂ ਦੋ ਕਿਲੋ ਪਾ ਸਕਦੇ ਹੋ। ਇਹਨੂੰ ਵੀ ਆਪਾਂ ਗਰਮ ਦੇ ਵਿੱਚ ਰਲਾਵਾਂਗੇ। ਜੇ ਘੱਟ ਮਿੱਠਾ ਖਾਣਾ ਤਾਂ ਡੇਢ ਕਿਲੋ ਜਿਹੜੀ ਵਾਧੂ ਹੋ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਵਿੱਚ ਆਪਾਂ ਖੋਇਆ ਜਿਹੜਾ ਪਾ ਕੇ ਮਿਕਸ ਕਰ ਦਾਂਗੇ। ਆਪਾਂ ਘੱਟ ਕਰਕੇ ਗੈਸ ਜਿਹੜਾ ਸਾਰਾ ਸਮਾਨ ਪਾ ਦਿੱਤਾ, ਗੈਸ ਥੋੜਾ ਜਿਹਾ ਘੱਟ ਕਰ ਲਿਆ ਆਪਾਂ। ਸਾਰਾ ਸਮਾਨ ਹੈ ਜਿਹੜਾ ਮਿਕਸ ਕਰ ਦਾਂਗੇ। ਖੋਏ ਦੇ ਵਿੱਚ ਬਿਲਕੁਲ ਵੀ ਮਿੱਠਾ ਨਹੀਂ ਹੈਗਾ। ਜੇ ਆਪਾਂ ਡੇਢ ਕਿਲੋ ਸ਼ੱਕਰ ਪਾਈ ਹੈ, ਅੱਧਾ ਕੁ ਕਿਲੋ ਆਪਾਂ ਇਹਦੇ ਵਿੱਚ ਰੱਖ ਲਈਏ। ਤੇ ਕਿਲੋ ਕਿਲੋ ਵਾਲੇ ਦੋ ਪੈਕਟ ਸੀਗੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਈਏ। ਲੋ ਜੀ, ਹੁਣ ਆਪਾਂ ਗਰਮ ਗਰਮ ਦੇ ਵਿੱਚ ਹੀ ਖੋਇਆ ਜਿਹੜਾ ਮਿਕਸ ਕਰ ਦੇਣਾ। ਖੋਏ ਨੂੰ ਜ਼ਿਆਦਾ ਸਖਤ ਨਹੀਂ ਕਰਨਾ। ਇਸ ਤਰ੍ਹਾਂ ਮਿਕਸ ਕਰਕੇ ਸਾਰਾ ਫਿਰ ਆਪਣੀਆਂ ਜਿਹੜੀਆਂ ਪਿੰਨੀਆਂ ਨੇ ਬਹੁਤ ਵਧੀਆ ਵੱਟੀਆਂ ਜਾਂਦੀਆਂ। ਦੇਖੋ, ਹੁਣ ਆਪਣਾ ਜਿਹੜਾ ਮਿੱਠਾ ਉਹ ਵੀ ਨਾਲ ਘੁਲ ਜਾਂਦਾ ਹੈ।
ਇਸ ਤਰ੍ਹਾਂ ਸਾਰਾ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਹੁਣ ਆਪਾਂ ਤੁਹਾਨੂੰ ਪਿੰਨੀਆਂ ਵੱਟ ਕੇ ਵਿਖਾਵਾਂਗੇ। ਠੀਕ ਹੈ ਜੀ। ਲਓ ਜੀ, ਦੇਖੋ ਸਾਰਾ ਕੁਝ ਆਪਣਾ ਮਿਕਸ ਹੋ ਗਿਆ ਤੇ ਆ ਵਿੱਚ ਕਿੰਨੇ ਸੋਹਣੇ ਲੱਗਦੇ ਨੇ ਆਪਣੇ ਕਿਸ਼ਮਿਸ਼। ਇਸ ਤਰ੍ਹਾਂ ਆਪਾਂ ਜਿਹੜੀਆਂ ਨੇ ਪਿੰਨੀਆਂ ਬਣਾ ਬਣਾ ਕੇ ਰੱਖ ਲੈਣੀਆਂ ਨੇ। ਦੇਖੋ, ਸਾਈਜ਼ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਛੋਟਾ ਵੱਡਾ ਬਣਾ ਸਕਦੇ ਹੋ। ਇਹ ਠੰਡਾ ਵੀ ਹੋ ਜੇ ਮਿਕਸਚਰ ਤਾਂ ਵੀ ਬਣ ਜਾਂਦੀਆਂ ਨੇ, ਕਿਉਂਕਿ ਖੋਇਆ ਘਿਓ ਵਿੱਚ ਪਾਇਆ ਹੋਇਆ। ਥੋੜਾ ਜਿਹਾ ਠੰਡਾ ਹੋ ਜੇ ਨਾ ਤਾਂ ਵੀ। ਹੁਣ ਪੂਰਾ ਵਧੀਆ ਠੰਡਾ ਹੋਇਆ ਪਿਆ, ਜ਼ਿਆਦਾ ਗਰਮ ਨਹੀਂਗਾ, ਪਰ ਤੁਸੀਂ ਨਿੱਕੇ ਨਿੱਕੇ ਦੀਆਂ ਬਣਾਉਣੀਆਂ ਨੇ, ਫਿਰ ਨਾ ਜਿਹੜਾ ਘਿਓ ਆ ਉਹ ਤਾਂ ਜੰਮੂਗਾ ਹੀ, ਹਨਾ। ਇਸ ਤਰ੍ਹਾਂ ਇਹ ਪਿੰਨੀਆਂ ਬਣ ਕੇ ਤਿਆਰ ਨੇ। ਥੋੜੀ ਸੌਂਫ ਜਵੈਣ ਜ਼ਰੂਰ ਪਾਉਣੀ, ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਵੱਧਦਾ ਤੇ ਕਾਜੂਆਂ ਦੇ ਨਾਲ ਵੀ ਖੋਏ ਵਰਗਾ ਟੇਸਟ ਆਉਂਦਾ। ਖੋਇਆ ਤਾਂ ਆਪਾਂ ਪਾਇਆ ਹੀ ਹੋਇਆ, ਪਰ ਕਾਜੂ ਵੀ ਵਧੀਆ ਜ਼ਰੂਰੀ ਆ ਪਾਉਣੇ। ਇਸ ਤਰ੍ਹਾਂ ਕਰਕੇ ਨਾ ਤੁਸੀਂ ਇਹਨੂੰ ਦੇਖੋ, ਘਿਓ ਆਪਾਂ ਕਿਲੋ ਹੀ ਪਾਇਆ ਸੀਗਾ, ਥੋੜਾ ਜਿਹਾ ਕਿਲੋ ਤੋਂ ਕੜਛੀ ਕੁ ਵੱਧ ਸੀਗਾ ਤੇ ਮੋਟਾ ਵੇਸਣ ਕਰਕੇ। ਹੁਣ ਦੇਖੋ ਤੁਸੀਂ ਆਪਣੇ ਕਿੰਨੀ ਥੰਦਾਈ ਹੈ ਇਹਦੇ 'ਚ। ਗੁਣਾਂ ਦੇ ਨਾਲ ਭਰਪੂਰ ਆ ਸਾਰੀਆਂ ਚੀਜ਼ਾਂ ਇਹਦੇ ਵਿੱਚ, ਸਿਆਲ ਦੇ ਖਾਣ ਵਾਲੀਆਂ ਵਧੀਆ ਨੇ। ਆਪਾਂ ਚਾਰੇ ਤਰ੍ਹਾਂ ਦੇ ਮਗਜ਼ ਪਾਏ ਨੇ, ਆ ਜਿਹੜੇ ਆਹ ਵਾਲੇ ਨੇ ਨਾ, ਇਹ ਵੀ ਮਗਜ਼ ਨੇ, ਆਪਾਂ ਪੀਸ ਕੇ ਪਾਏ ਨੇ, ਕੋਈ ਕੋਈ ਰਹਿ ਗਿਆ ਵਿੱਚ। ਸਾਰੇ ਤਰ੍ਹਾਂ ਦੇ ਮਗਜ਼ ਪਾਏ ਹੋਏ ਨੇ। ਤੇ ਅਲਸੀ ਤੁਹਾਨੂੰ ਪਤਾ ਬਹੁਤ ਚੰਗੀ ਹੁੰਦੀ ਹੈ ਤੇ ਇਹ ਸਿਆਲ ਦਾ, ਸਰਦੀਆਂ ਦਾ ਖਜ਼ਾਨਾ ਹੈਗਾ ਆਪਣੀ ਸਿਹਤ ਦੇ ਵਾਸਤੇ। ਨਿੱਕੀਆਂ ਨਿੱਕੀਆਂ ਆਪਾਂ ਜਿਹੜੀਆਂ ਸਾਰੀਆਂ ਇਸ ਤਰ੍ਹਾਂ ਵੱਟ ਕੇ ਧਰ ਲੈਂਦੇ ਆ। ਮੀਡੀਅਮ ਸਾਈਜ਼ ਦੀ ਆਪਾਂ ਜਿਹੜੀ ਪਿੰਨੀ ਹੈ ਉਹ ਬਣਾਈ ਆ ਇਸ ਤਰ੍ਹਾਂ।
ਲਓ ਜੀ, ਇਸ ਤਰ੍ਹਾਂ ਪਿੰਨੀਆਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਸ ਤੋਂ ਵੱਧ ਘੱਟ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਬਣਾ ਸਕਦੇ ਹੋ। ਇੱਕ ਪਿੰਨੀ ਖਾਓ ਤੇ ਮੌਜਾਂ ਦੇ ਨਾਲ ਸਿਆਲ ਦੇ ਵਿੱਚ।